ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਮੈਂ ਵਿਜੇਪਾਲ ਪੀਆਈ ਇੰਡਸਟਰੀ ਤੋਂ, ਤੇ ਅੱਜ ਅਸੀਂ ਆਏ ਹੋਏ ਹਾਂ ਸਾਡੀ ਕੈਂਪੇਨ ਪਿੰਡ ਦੀ ਸ਼ਾਨ ਅਵਕੀਰਾ ਕਿਸਾਨ ਦੇ ਤਹਿਤ ਪਿੰਡ ਖੀਰਾਂਵਾਲੀ ਦੇ ਵਿੱਚ, ਜਿੱਥੇ ਸਾਡੇ ਨਾਲ ਨੇ ਹਰਜੀਤ ਸਿੰਘ ਜੀ। ਸਭ ਤੋਂ ਪਹਿਲਾਂ ਮੈਂ ਉਹਨਾਂ ਤੋਂ ਰਿਕੁਐਸਟ ਕਰਾਂਗਾ ਕਿ ਉਹ ਆਪਣਾ ਪਰਿਚੈ ਜਿਹੜਾ ਉਹ ਦੇਣ।
ਜੀ, ਮੇਰਾ ਨਾਮ ਹਰਜੀਤ ਸਿੰਘ ਹੈ ਜੀ, ਪਿੰਡ ਜਹਾਂਗੀਰਪੁਰ ਖੀਰਾਂ ਵਾਲੀ ਹੈ ਜੀ, ਜ਼ਿਲ੍ਹਾ ਆਪਣਾ ਕਪੂਰਥਲਾ ਜੀ, ਤੇ ਆਪਾਂ ਇੱਥੋਂ ਦੇ ਹੀ ਰਹਿਣ ਵਾਲੇ ਹਾਂ।
ਆਪਾਂ ਕਿੰਨੇ ਕਿੱਲਿਆਂ ਦੇ ਵਿੱਚ ਖੇਤੀ ਕਰਦੇ ਹਾਂ?
ਆਪਣੀ ਖੇਤੀ ਹੈਗੀ ਜੀ 300 ਏਕੜ ਦੀ ਆ।
300 ਏਕੜ ਦੇ ਵਿੱਚ ਕਿਹੜੀ ਕਿਹੜੀ ਫਸਲ ਇਸ ਸੀਜ਼ਨ ਦੇ ਵਿੱਚ ਆਪਾਂ ਲਾਉਂਦੇ ਹਾਂ?
ਇਹ ਸੀਜ਼ਨ ਦੇ ਵਿੱਚ ਹੁਣ ਆਪਾਂ ਜੀ ਮੇਨ ਆਲੂ ਤੇ ਕਣਕ ਦੀ ਬਿਜਾਈ ਕਰਦੇ ਹਾਂ ਜੀ।
ਆਲੂ ਤੇ ਕਣਕ ਦੀ ਬਿਜਾਈ ਕਰਦੇ ਹੋ।
ਹਾਂਜੀ,
ਕਿੰਨੇ ਕਿੱਲਿਆਂ ਦੇ ਵਿੱਚ ਤੁਸੀਂ ਕਣਕ ਦੀ ਜਿਹੜੀ ਬਿਜਾਈ ਉਹ ਕਰਦੇ ਹੋ?
ਕਣਕ ਆਪਣੀ 150 ਏਕੜ ਹੋਣੀ ਹੈ ਜੀ।
150 ਏਕੜ ਜਿਹੜੀ ਹੈ ਤੁਸੀਂ ਕਣਕ ਲਾਉਂਦੇ ਹੋ।
ਹਾਂਜੀ,
ਕਣਕ ਦੇ ਵਿੱਚ ਮੇਨ ਜਿਹੜੀ ਦਿੱਕਤ ਆਉਂਦੀ ਹੈ ਉਹ ਕਿਸ ਤਰ੍ਹਾਂ ਦੀ ਤੁਹਾਨੂੰ ਆਉਂਦੀ ਹੈ?
ਦਿੱਕਤ ਇੱਦਾਂ ਨਾ ਜੀ ਕਿ ਆਪਣੇ ਨਾ ਇੱਥੇ ਥੋੜ੍ਹੀ ਜ਼ਮੀਨ ਹੈਗੀ ਆ ਕਲਰਪਨ, ਚੀਕਣੀ ਜ਼ਮੀਨ ਆ, ਸਲਾਬਾ ਨਹੀਂ ਛੱਡਦੀ।
ਕਲਰ ਪਰ। ਹਾਂਜੀ ਹਾਂਜੀ, ਡਾਕਰ ਜਿਹਨੂੰ ਕਹਿੰਦੇ ਆਪਾਂ।
ਹਾਂਜੀ, ਸਲਾਬਾ ਨਹੀਂ ਛੱਡਦੀ।
ਹਾਂਜੀ,
ਤੇ ਇੱਥੇ ਜਿੱਦਾਂ ਆਪਾਂ ਸਪਰੇਅ ਵਗੈਰਾ ਜਦੋਂ ਨਦੀਨ ਦੀ ਕਰੀ ਦੀ, ਗੁੱਲੀ ਡੰਡਾ ਸਾਨੂੰ ਬਹੁਤ ਤੰਗ ਕਰਦਾ ਇੱਥੇ, ਤੇ ਉਹ ਮਾੜੀ ਦਵਾਈ ਤੋਂ ਮਾਰਿਆ ਨਹੀਂ ਜਾਂਦਾ।
ਬਹੁਤ ਤੰਗ ਕਰਦਾ ਹੈ,
ਜਦੋਂ ਆਪਾਂ ਕਣਕ ਨੂੰ ਹੁਣ ਮਹੀਨੇ ਤੋਂ ਬਾਅਦ ਪਾਣੀ ਲਾਉਂਦੇ ਆ ਤੇ ਕਣਕ ਦਬ ਜਾਂਦੀ ਆ, ਜਿਹੜਾ ਗੁੱਲੀ ਡੰਡਾ ਵਾ ਉਹ ਉਹਦਾ ਸਾਰਾ ਖੁਰਾਕ ਖਾ ਜਾਂਦਾ ਵਾ ਤੇ ਕਣਕ ਫਰਕ ਪੈਂਦਾ ਜੀ।
ਖੁਰਾਕ ਆ ਜਾਂਦਾ, ਉਹਦੇ ਕਰਕੇ ਝਾੜ ਦੇ ਉੱਤੇ ਵੀ ਫਰਕ ਪੈਂਦਾ ਹੈ।
ਤੇ ਕਣਕ ਨਹੀਂ, ਦੋ ਦੋ ਵਾਰੀ ਵੀ ਸਪਰੇਅ ਕਰੀ ਦੀ ਸੀ ਤੇ ਨਹੀਂ ਸੂਤ ਆਇਆ ਕੰਮ। ਤੇ
ਫਿਰ ਉਸ ਤੋਂ ਬਾਅਦ ਤੁਹਾਨੂੰ ਇਹਦਾ ਕੀ ਜਿਹੜਾ ਸਮਾਧਾਨ ਨਿਕਲਿਆ?
ਇਹ ਜੀ ਸਾਨੂੰ 2018-19 ਦੇ ਵਿੱਚ ਇਹ ਟਰਾਇਲ ਲਵਾਇਆ ਸੀਗਾ ਆਹ ਅਵਕੀਰਾ ਦਵਾਈ ਦਾ PI company ਨੇ, ਤੇ ਇਹ ਬਹੁਤ ਵਧੀਆ ਸਾਨੂੰ ਰਿਹਾ ਜੀ।
ਹਾਂਜੀ
ਪਹਿਲੇ ਸਾਲ ਤਾਂ ਚਲੋ ਅਸੀਂ ਤੋਂ ਸਿੱਖਣ ਨੂੰ ਮਿਲਿਆ ਸੀ, ਉਸ ਤੋਂ ਬਾਅਦ ਫਿਰ ਆਪਾਂ 30 ਕੁ ਦਿਨ ਮਹੀਨੇ ਦੀ ਕਣਕ ਨੂੰ ਪਾਣੀ ਲਾਇਆ ਕਰਕੇ, ਤੇ ਸਾਡੇ ਜਿੱਦਾਂ ਕਿ ਉਹ ਲਾ ਲਓ ਕਿ ਕਣਕ ਕਾਲੀ ਹੋਣੀ ਤੇ ਗੁੱਲੀ ਡੰਡਾ ਪੀਲਾ ਹੋ ਜਾਣਾ, ਨਹੀਂ ਤੇ ਪਾਣੀ ਲਾਇਆ ਕਣਕ ਪੀਲੀ ਹੁੰਦੀ ਤੇ ਗੁੱਲੀ ਡੰਡਾ ਕਾਲਾ ਹੁੰਦਾ ਸੀ।
ਹਾਂਜੀ,
ਤੇ ਇਸ ਚੱਕਰ ਨਾਲ ਸਾਡੀ ਕਣਕ ਵਧੀਆ ਰਹਿਣ ਲੱਗੀ ਹੈ ਜੀ।
ਕਾਲਾ ਹੁੰਦਾ ਸੀ। ਤੇ ਤੁਸੀਂ ਪਿਛਲੇ 5 ਸਾਲ ਤੋਂ ਅਵਕੀਰਾ ਦਵਾਈ ਵਰਤੋਂ ਕਰ ਰਹੇ ਹੋ।
ਹਾਂਜੀ, ਆਪਾਂ ਵਰਤਦੇ ਹਾਂ ਜੀ।
ਇਸ ਸਾਲ ਕਿੰਨੇ ਕਿੱਲਿਆਂ ਦੇ ਵਿੱਚ ਤੁਸੀਂ ਅਵਕੀਰਾ ਦਵਾਈ ਵਰਤੋਂ ਕਰਨੀ ਹੈ?
ਇਹ ਆਪਾਂ ਜੀ ਵੱਧ ਤੋਂ ਵੱਧ ਜਿੰਨਾ ਵੀ ਆਪਾਂ ਸੁਪਰ ਸੀਡਰ ਨਾਲ ਬਿਜਾਈ ਚੱਲਦੀ ਪਈ ਆ, 25 ਏਕੜਾਂ 'ਚ ਆਪਾਂ ਕਰ ਦਿੱਤੀ ਆ, ਤੇ ਜਿੰਨੀ ਵੀ ਹੋਰ ਹੁਣ ਮੂਹਰੇ ਰੌਣੀ ਕੀਤੀ ਆ ਤੇ ਬੱਤਰ ਆਇਆ ਤੇ ਇਹੀ ਕਰਨੀ ਆ।
ਹੂੰ ਹਾਂਜੀ,
ਥੋੜ੍ਹਾ ਜਿਹਾ ਥਾਂ ਬੀਜਿਆ ਸੀਗਾ ਹੈਪੀ ਸੀਡਰ ਨਾਲ, ਉਹ ਪੈਲੀ ਥੋੜ੍ਹੀ ਜਿਹੀ ਖੁਸ਼ਕ ਕਰਕੇ, ਤੇ 100 ਏਕੜ ਦੇ ਵਿੱਚ ਆਪਣੀ ਇਹ ਚੱਲਣੀ ਹੈ ਜੀ ਅਵਕੀਰਾ ਦਵਾਈ ਇਹਦੀ।
ਹੂੰ 100 ਕਿੱਲਿਆਂ ਦੇ ਵਿੱਚ ਤੁਸੀਂ ਜਿਹੜੀ ਹੈ ਅਵਕੀਰਾ ਦਵਾਈ ਦੀ ਵਰਤੋਂ ਕਰਨੀ ਹੈ।
ਹਾਂਜੀ ਹਾਂਜੀ
ਅਵਕੀਰਾ ਦਵਾਈ ਵਰਤੋਂ ਕਰਨ ਦੇ ਬਾਅਦ ਤੁਹਾਨੂੰ ਝਾੜ 'ਚ ਵੀ ਕੋਈ ਫਰਕ ਨਜ਼ਰ ਆਇਆ?
ਹਾਂਜੀ, ਆਉਂਦਾ ਜੀ। ਸਾਡਾ ਨਾ ਜੀ ਇੱਥੇ 13-14 ਬੋਰੀਆਂ ਤੋਂ ਕਦੇ ਝਾੜ ਨਹੀਂ ਸੀ ਵਧਿਆ, ਹੁਣ ਸਾਡਾ 18-20 ਬੋਰੀਆਂ ਝਾੜ ਨਿਕਲ ਆਉਂਦਾ ਜੀ।
18-20 ਬੋਰੀਆਂ ਝਾੜ ਜਿਹੜਾ ਨਿਕਲਿਆ।
ਹਾਂਜੀ, ਨਿਕਲ ਆਉਂਦਾ।
ਕਿਸਾਨ ਵੀਰਾਂ ਨੂੰ ਤੁਸੀਂ ਕੀ ਸਲਾਹ ਦੇਣਾ ਚਾਹੋਗੇ?
ਆਪਾਂ ਤਾਂ ਜੀ ਇਹੀ ਗੱਲ ਕਹਿੰਦੇ ਆ ਕਿ ਇਹ ਦਵਾਈ ਬਹੁਤ ਵਧੀਆ ਵਾ। ਇੱਕ ਤਾਂ ਇਹ ਹੁਣ ਟਾਈਮ ਹੁੰਦਾ ਆਪਣੇ ਕੋਲ, ਮਸ਼ੀਨ ਦੇ ਨਾਲ ਕੀਤੀ ਜਾਂਦੀ ਆ। ਜਦੋਂ ਆਪਾਂ ਹੁਣ ਗਾਂਹ ਪਾਣੀ ਲਾਉਣਾ, ਉਦੋਂ ਧੁੰਦਾਂ ਪੈਣੀਆਂ, ਉਦੋਂ ਨੂੰ ਸਪਰੇਅ ਕਰਨ ਦਾ ਨਹੀਂ ਟਾਈਮ ਹੁੰਦਾ, ਤੇ ਜੇ ਕਰਦੇ ਵੀ ਆ ਤਾਂ ਦੋ ਦੋ ਵਾਰੀ ਕਿੰਨੀ ਕਿੰਨੀ ਉੱਤੇ ਸੰਕੋਰ ਪਾਉਂਦੇ, ਕੀ ਕੁਛ ਕਰਦੇ, ਕਈ ਵਾਰੀ ਕਣਕ ਹੀ ਸਾੜ ਲਈਦੀ ਆ। ਉਹਦੇ ਨਾਲੋਂ ਇਹ ਆਪਾਂ ਵਰਤਿਆ ਹੋਇਆ ਜੀ, ਜਿਹੜਾ ਵੀ ਮੇਰਾ ਵੀਰ ਇਹਨੂੰ ਵਰਤ ਕੇ ਦੇਖੇ ਸਹੀ ਤਰੀਕੇ ਨਾਲ, ਤੇ ਉਹਨੂੰ ਇਹ ਲਾਹੇਵੰਦ ਹੀ ਰਹੂਗੀ, ਘਾਟੇਵੰਦ ਚੀਜ਼ ਨਹੀਂ ਗੀ।
Thank you ਜੀ।
ਧੰਨਵਾਦ ਜੀ।